ਕੀ ਜੈ।
ਗਿਆਨਨਾਥ ਜੀ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਭਗਵਾਨ
valmiki ਮਹਾਰਾਜ ਕੀ ਜੈ।
ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਜੋ ਸਤਾਈ ਤਰੀਕ ਨੂੰ ਆਪਾਂ ਭਗਵਾਨ valmiki ਮਹਾਰਾਜ ਦਾ valmiki ਤੀਰਥ ਤੇ ਔਰ ਪਾਵਨ ਤੀਰ ਕਮਾਨ ਦਾ ਨਿਸ਼ਾਨ ਸਾਹਿਬ ਚੜਾਇਆ ਸੀ, ਤਾਂ ਉਸ ਤੋਂ ਬਾਅਦ ਦੇ ਵਿੱਚ ਕੁਛ ਆਪਣੇ ਸੰਤਾਂ ਮਹਾਂਪੁਰਸ਼ਾਂ ਨੂੰ ਕੁਛ ਕੁਛ ਜਿਨ੍ਹਾਂ ਨੂੰ ਨਾਰਾਜ਼ ਹੋਇਆ, ਉਹਨਾਂ ਨੇ ਕੁਛ ਸ਼ਬਦ ਜਿਹੜੇ ਸੀ ਆਪਣੇ ਸੰਤਾਂ ਮਹਾਂਪੁਰਖਾਂ ਦੇ ਬਰਖਲਾਫ ਬੋਲੇ ਸੀ। ਤੋ ਉਸ ਨੂੰ ਉਸਦੀ ਅਸੀਂ ਜਿਹੜੀ ਤਿੰਨ ਤਰੀਕ ਦਾ ਜਿਹੜਾ ਅਸੀਂ ਉਹਦੀ ਕਾਲ ਦਿੱਤੀ ਸੀ, ਰੱਖੀ ਸੀ ਵੀ ਅਸੀਂ ਤਿੰਨ ਤਰੀਕ ਨੂੰ ਧਰਨਾ ਲਾਵਾਂਗੇ, ਨਹੀਂ ਤੇ ਉਹ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ। ਪਰ ਜਿਹੜਾ ਪੰਜ ਤਰੀਕ ਤੇ ਚਾਰ ਤਰੀਕ ਦਾ gurpurab ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਭਗਵਾਨ valmiki ਮਹਾਰਾਜ ਤੀਰਥ ਤੇ ਪੁੰਨਿਆਂ ਦਾ ਮੇਲਾ ਆ ਰਿਹਾ, ਉਹਨੂੰ ਪਸ ਨਜ਼ਰ ਵਿੱਚ ਰੱਖਦੇ ਹੋਏ ਅਸੀਂ ਤਿੰਨ ਤਰੀਕ ਵਾਲੀ ਜਿਹੜੀ ਕਾਲ ਇਸ ਕਰਕੇ ਵਾਪਸ ਲੈ ਰਹੇ ਹਾਂ ਵੀ ਜਿਹੜਾ ਸਮਾਜ ਦੇ ਵਿੱਚ ਕੋਈ ਤੀਰਥ ਤੇ ਆਉਣ ਤੇ, ਹਰਿਮੰਦਰ ਸਾਹਿਬ ਦੇ ਵਿੱਚ ਆਉਣ ਤੇ, ਮੱਥਾ ਟੇਕਣ ਤੇ ਕਿਸੇ ਨੂੰ ਪ੍ਰੋਬਲਮ ਨਾ ਹੋਵੇ। ਇਸ ਕਰਕੇ ਅਸੀਂ ਸਾਰੀ ਸੰਗਤ ਦਾ ਜਿਹੜਾ ਸਾਡੇ ਅਫਸਰ ਸਾਹਿਬਾਨਾਂ ਦਾ ਵੀ ਮਾਣ ਰੱਖਦੇ ਹੋਏ ਅਸੀਂ ਆਪਣੀ ਕਾਲ ਨੂੰ ਇਸ ਕਰਕੇ ਵਾਪਸ ਲੈ ਰਹੇ ਹਾਂ ਤੇ ਸਾਰੀਆਂ ਸੰਗਤਾਂ ਨੇ ਸ਼ਾਂਤੀ ਬਣਾਈ ਰੱਖਣੀ ਤੇ ਭਗਵਾਨ valmiki ਮਹਾਰਾਜ ਦੇ ਤੀਰਥ ਤੇ ਆ ਕੇ ਭਗਵਾਨ valmiki ਮਹਾਰਾਜ ਦੇ ਪੁੰਨਿਆਂ ਵਾਲੇ ਦਿਨ, ਪੁੰਨਿਆਂ ਵਾਲੇ ਮੇਲੇ ਤੇ ਦਰਸ਼ਨ ਕਰੋ। ਸ੍ਰੀ ਹਰਿਮੰਦਰ ਸਾਹਿਬ ਮਹਾਰਾਜ ਮਹਾਰਾਜ ਉੱਥੇ ਵੀ ਦਰਸ਼ਨ ਕਰੋ। ਕੋਈ ਇੱਥੇ ਆਉਣ ਦੀ ਪ੍ਰੋਬਲਮ ਨਹੀਂ ਗੀ। ਜੋ ਬੋਲੇ ਸੋ ਨਿਰਭੈ ਭਗਵਾਨ
valmiki ਮਹਾਰਾਜ ਕੀ ਜੈ।
ਸਤਿਗੁਰੂ ਗਿਆਨਨਾਥ ਜੀ ਮਹਾਰਾਜ
ਕੀ ਜੈ। ਲਓ ਜੀ, ਬਹੁਤ ਵਧੀਆ।